ਤੁਸੀਂ ਸਾਡੀ ਕੰਪਨੀ ਦੀ ਆਹ ਵੀਡੀਓ ਦੇਖ ਹੀ ਲਈ ਹੋਣੀ ਆ ਵੀ ਕੁਝ ਬੰਦੇ ਸਾਡੀ ਕੰਪਨੀ ਦੇ ਯਾਰਡ ਦੇ ਵਿੱਚ ਆ ਕੇ ਟਰੱਕ ਚੋਰੀ ਕਰਨ ਆ ਗਏ ਸੀ। ਪਹਿਲਾਂ ਤੁਸੀਂ ਇਹ ਵੀਡੀਓ ਦੇਖੋ। ਸੋ ਇਦਾਂ ਦਾ ਮਿੱਤਰੋ ਕੁਝ ਨਹੀਂ ਹੋਇਆ, ਥੋੜੀ ਮਿਸਅੰਡਰਸਟੈਂਡਿੰਗ ਹੋਈ ਆ। ਜੋ ਇਹ ਵੀਡੀਓ ਦੇ ਵਿੱਚ ਬਾਈ ਨੇ, ਇਹ ਸਾਡੀ ਕੰਪਨੀ ਦੇ ਵਿੱਚ ਐਜ਼ ਏ ਓਨਰ ਆਪਰੇਟਰ ਹੀ ਕੰਮ ਕਰ ਰਹੇ ਨੇ। ਕਾਫੀ ਟਾਈਮ ਤੋਂ ਸਾਡੀ ਕੰਪਨੀ ਦੇ ਨਾਲ ਹੀ ਲੱਗੇ ਹੋਏ ਸੀ। ਗੱਲ ਸਾਰੀ ਇਦਾਂ ਹੋਈ ਵੀ ਇਹਨਾਂ ਦੀ ਕਾਰ ਯਾਰਡ ਦੇ ਵਿੱਚ ਖੜੀ ਸੀ। ਰਾਤ ਨੂੰ ਇਹ ਤਿੰਨ ਚਾਰ ਜਾਣੇ ਆਪਣੀ ਕਾਰ ਨੂੰ ਚੱਕਣ ਗਏ ਸੀ। ਕਾਰ ਦੇ ਅੱਗੇ ਸਾਡੀ ਕੰਪਨੀ ਦਾ ਡਰਾਈਵਰ ਟਰੱਕ ਲਾ ਕੇ ਵਿੱਚੇ ਸੁੱਤਾ ਪਿਆ ਸੀ। ਜਦੋਂ ਇਹਨਾਂ ਨੇ ਜਾ ਕੇ ਟਰੱਕ ਨੂੰ ਸਾਈਡ ਕਰਨ ਲਈ ਟਰੱਕ ਨੂੰ ਨੌਕ ਕੀਤਾ, ਅੰਦਰ ਬੈਠਾ ਡਰਾਈਵਰ ਥੋੜਾ ਜਿਹਾ ਡਰ ਗਿਆ ਵੀ ਤਿੰਨ ਚਾਰ ਜਾਣੇ ਕੌਣ ਆ ਗਏ ਰਾਤ ਨੂੰ। ਸੋ ਡਰਾਈਵਰ ਨੇ ਜਦੇ ਤਿੰਨ ਚਾਰ ਜਾਣਿਆਂ ਨੂੰ ਕਾਲ ਕੀਤੀ, ਸੋ ਉਹਨਾਂ ਦਾ ਪਤਾ ਨਹੀਂ ਲੱਗਿਆ ਵੀ ਇਹ ਬਾਈ ਕੌਣ ਨੇ। ਸੋ ਜਦੇ ਬਾਈ ਨੇ ਨੌਂ ਇੱਕ ਇੱਕ ਤੇ ਕਾਲ ਕਰਕੇ ਪੁਲਿਸ ਬੁਲਾ ਲਈ। ਸੋ ਇਹ ਸਾਰੀ ਗੱਲ ਇਦਾਂ ਹੋਈ, ਬਾਈਆਂ ਦਾ ਬਿਲਕੁਲ ਕਸੂਰ ਨਹੀਂ। ਕੱਲ੍ਹ ਨੂੰ ਮੈਂ ਟੋਰਾਂਟੋ ਚੱਲਿਆ, ਬਾਈਆਂ ਦੇ ਨਾਲ ਜਾ ਕੇ ਵੀਡੀਓ ਬਣਾਉਂਗਾ, ਬਾਈਆਂ ਦੇ ਮੂੰਹੋਂ ਸੁਣਾਂਗੇ ਵੀ ਇਹ ਗੱਲ ਕੀ ਹੋਈ ਸੀ। ਬਾਕੀ ਬਾਈ ਇਹਨਾਂ ਦਾ ਕੋਈ ਕਸੂਰ ਨਹੀਂ ਹੈਗਾ, ਕੋਈ ਇਹਨਾਂ ਨੇ ਚੋਰੀ ਨਹੀਂ ਕੀਤੀ, ਵਧੀਆ ਸਾਡੀ ਕੰਪਨੀ ਦੇ ਨਾਲ ਇਹਨਾਂ ਦੀ ਬਣੀ ਹੋਈ ਆ। ਮੈਂ ਤੇ ਸਾਰੇ ਪੇਜਾਂ ਨੂੰ ਇਹੀ ਰਿਕੁਐਸਟ ਕਰੂੰਗਾ ਵੀ ਇਹ ਵੀਡੀਓ ਨੂੰ ਪਲੀਜ਼ ਡਿਲੀਟ ਕਰ ਦਿਓ। ਇਹ ਵੀਡੀਓ ਦੇ ਨਾਲ ਇਹਨਾਂ ਦੀ ਲਾਈਫ ਤੇ ਬਹੁਤ ਇੰਪੈਕਟ ਪੈਂਦਾ। Thank you.